ਇਹਨਾਂ ਨੂੰ ਸਾਰੀ ਬਰਾਦਰੀ ਨੂੰ ਇਤਰਾਜ਼ ਹੈ ਕਿ ਇੱਥੇ ਕੋਈ ਹੋਟਲ ਵਾਲੇ ਆ, ਹੋਟਲ ਵਾਲਿਆਂ ਨੇ ਬੀਬੀ ਇੱਥੇ ਰਹਿੰਦੀ ਸੀ ਤੇ ਇਹਦਾ ਜਿਹੜਾ ਵਾ ਮਸ਼ੀਨ ਲਾ ਕੇ ਤੇ ਜਗ੍ਹਾ ਢਵਾ ਦਿੱਤੀ ਗਈ ਆ। ਤੇ ਵੇਖੋ, ਇਹ ਬੜੇ ਲੰਮੇ ਸਮੇਂ ਤੋਂ ਬੀਬੀ ਰਹਿ ਰਹੀ ਸੀ ਇੱਥੇ। ਇਹਦਾ ਪਹਿਲਾਂ ਪਤੀ ਸੀ, ਪਤੀ ਇਹਦੇ ਸੁਰਗਵਾਸ ਹੋ ਗਏ ਨੇ। ਤੇ ਕਾਰਪੋਰੇਸ਼ਨ ਨਾਲ ਗੱਲ ਕੀਤੀ, ਕਾਰਪੋਰੇਸ਼ਨ ਨੇ ਕਿਹਾ ਕਿ ਜਿਹੜਾ ਸਾਡੀ ਆ ਜਗ੍ਹਾ, ਇਸ ਨੂੰ ਅਸੀਂ ਇੱਕ ਰੂਮ ਦਵਾ ਦਿੰਦੇ ਹਾਂ ਆਰਜੀ, ਉਸ ਤੋਂ ਬਾਅਦ ਇਹਨੂੰ ਜਿਹੜਾ ਵਾ ਕੋਈ ਫਲੈਟ ਜਿਹੜਾ ਨੂੰ ਅਲਾਟ ਕਰਵਾ ਦੇ।
ਸਮਾਜ ਦਾ ਪਰ ਕਹਿਣਾ ਸੀ ਕਿ ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦੀ ਉੱਥੇ ਬੇਅਦਬੀ ਹੋਈ ਹੈ।
ਨਹੀਂ ਜੀ, ਉੱਥੇ ਇਸ ਤਰ੍ਹਾਂ ਮੰਗੇ ਜੀ, ਉਹਨਾਂ ਨੇ ਇਹ ਸੀ ਵੀ ਉਹ ਜਿਹੜੀ ਜਗ੍ਹਾ ਵਾ ਉੱਥੇ ਉਸੇ ਤਰ੍ਹਾਂ ਹੀ ਜਗ੍ਹਾ ਸਥਾਪਿਤ ਹੋ ਜੇ। ਇਸ ਸੰਬੰਧੀ ਜਿਹੜੀ ਆ ਉਹ ਕਿਉਂਕਿ ਉੱਥੇ ਸਾਵੇਂ ਇਹਨਾਂ ਨੂੰ ਵੀ ਹੋਟਲ ਵਾਲੇ ਜਿਹੜੇ ਇਤਰਾਜ਼ ਕਰਦੇ ਆ ਤੇ ਹੋਟਲ ਵਾਲੇ ਜਿਹੜੇ ਆ ਜਾਂ ਕਾਰਪੋਰੇਸ਼ਨ ਜਿਹਨੇ ਕੀਤਾ, ਉਹ ਉੱਦਾਂ ਹੀ ਉਸੇ ਹੀ ਮਨਸ਼ਾ ਤੇ ਵਧੀਆ ਜਿਹੜੀ ਸਾਫ਼ ਸੁਥਰੀ ਜਿਹੜੀ ਜਗ੍ਹਾ ਜਿਹੜੀ ਆ ਉਹਨੂੰ ਬਹਾਲ ਕਰਤਾ ਜਾਏ।